ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਗਵਾਰਾ ਫਲੀ ਦੀ ਸਬਜ਼ੀ ਕਿਵੇਂ ਬਣਾਈ ਜਾਂਦੀ ਹੈ। ਗਵਾਰਾ ਫਲੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤੇ ਹੈਲਦੀ ਹੁੰਦੀ ਹੈ। ਇਹਨੂੰ ਬਜ਼ੁਰਗ, ਬੱਚੇ, ਜਵਾਨ ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਆਓ ਆਪਾਂ ਬਣਾਈਏ। ਪਹਿਲਾਂ ਆਪਾਂ ਇੱਕ ਪੈਨ ਦੇ ਵਿੱਚ ਤੇਲ ਪਾਵਾਂਗੇ। ਲਓ ਜੀ, ਆਪਾਂ ਤੇਲ ਹੁਣ ਗਰਮ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਲਓ ਜੀ, ਜੀਰਾ ਪਾਤਾ। ਹੁਣ ਆਪਾਂ ਇਹਦੇ ਵਿੱਚ ਲਸਣ, ਮਸਾਲਾ ਜੋ ਵੀ ਤੁਹਾਨੂੰ ਸਵਾਦ ਲੱਗਦਾ ਉਹ ਪਾ ਸਕਦੇ ਹਾਂ ਆਪਾਂ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਿਆਜ਼ ਪਾਵਾਂਗੇ, ਕੱਟਿਆ ਹੋਇਆ ਪਿਆਜ਼। ਲਓ ਜੀ, ਪਿਆਜ਼ ਪਾਤਾ ਆਪਾਂ ਹੁਣ। ਹੁਣ ਇਹਨੂੰ ਆਪਾਂ ਪਿਆਜ਼ ਨੂੰ ਗੋਲਡਨ ਹੋਣ ਤੱਕ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਲਓ ਜੀ, ਆਪਣਾ ਪਿਆਜ਼ ਫਰਾਈ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਇੱਕ ਜਿੰਨਾ ਤੁਹਾਨੂੰ ਵਧੀਆ ਲੱਗਦਾ, ਜਿੰਨਾ ਤੁਸੀਂ ਪਸੰਦ ਕਰਦੇ ਹੋ, ਆਪਦੀ ਕੁਆਂਟਿਟੀ ਅਨੁਸਾਰ ਆਪਾਂ ਟਮਾਟਰ ਪਾ ਸਕਦੇ ਹਾਂ। ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਫਿਰ ਆਪਾਂ ਇਹਦੇ ਵਿੱਚ, ਹੁਣ ਆਪਣਾ ਪਿਆਜ਼ ਟਮਾਟਰ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਫਲੀਆਂ, ਆਲੂ ਫਲੀਆਂ ਪਾ ਦਾਂਗੇ। ਲਓ ਜੀ, ਆਪਣਾ ਹੁਣ ਪਿਆਜ਼ ਟਮਾਟਰ ਹੋ ਗਿਆ ਰੈਡੀ ਭੁੰਨ ਕੇ। ਪਹਿਲਾਂ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਾਂਗੇ। ਲਓ ਜੀ, ਆਪਾਂ ਮਸਾਲੇ ਪਾਤੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਭੁੰਨ ਲਾਂਗੇ, ਥੋੜ੍ਹਾ ਪਾਣੀ ਪਾ ਕੇ, ਤਾਂ ਕਿ ਚੰਗੀ ਤਰ੍ਹਾਂ ਆਪਣਾ ਮਸਾਲਾ ਬਣ ਕੇ ਰੈਡੀ ਹੋ ਜਾਵੇ ਤੇ ਬਹੁਤ ਹੀ ਜ਼ਿਆਦਾ ਸਵਾਦ ਮਸਾਲਾ ਬਣ ਜਾਏ ਆਪਣਾ। ਲਓ ਜੀ, ਆਪਾਂ ਪਾਣੀ ਐਡ ਕਰਤਾ। ਹੁਣ ਆਪਾਂ ਇਹਨੂੰ ਦੋ ਕੁ ਮਿੰਟਾਂ ਵਾਸਤੇ ਢੱਕ ਕੇ ਰੱਖ ਦਾਂਗੇ ਤੇ ਚੰਗੀ ਤਰ੍ਹਾਂ ਆਪਣਾ ਮਸਾਲਾ ਭੁੱਜ ਕੇ ਰੈਡੀ ਹੋ ਜਾਊਗਾ। ਲਓ ਜੀ, ਆਪਣਾ ਮਸਾਲਾ ਹੁਣ ਦੋ ਮਿੰਟ ਹੋ ਗਏ, ਭੁੱਜ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਲਓ ਜੀ, ਆਲੂ ਪਾਤੇ। ਹੁਣ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਫਲੀਆਂ, ਐਡ ਕਰ ਦਾਂਗੇ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਫਲੀਆਂ ਐਡ ਕਰਤੀਆਂ, ਕੱਟੀਆਂ ਹੋਈਆਂ ਫਲੀਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਦੋ ਤਿੰਨ ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖ ਦਾਂਗੇ, ਤਾਂ ਕਿ ਇਹ ਚੰਗੀ ਤਰ੍ਹਾਂ ਢੱਕ ਢੱਕ ਕੇ ਜਲਦੀ ਬਣ ਜਾਣ। ਲਓ ਜੀ, ਆਪਾਂ ਇਹਨੂੰ ਹੁਣ ਦੋ ਤਿੰਨ ਮਿੰਟ ਹੋ ਚੁੱਕੇ ਨੇ ਤੇ ਆਪਣੀਆਂ ਫਲੀਆਂ, ਆਲੂ ਫਲੀਆਂ ਆਪਣੀਆਂ ਪੰਜਾਹ ਪਰਸੈਂਟ ਬਣ ਕੇ ਰੈਡੀ ਹੋ ਗਈਆਂ। ਤੇ ਹੁਣ ਆਪਾਂ ਚੈੱਕ ਕਰਦੇ ਹਾਂ। ਹਾਂਜੀ, ਆਪਣੀਆਂ ਪੰਜਾਹ ਪਰਸੈਂਟ ਫਲੀਆਂ, ਆਲੂ ਫਲੀਆਂ ਰੈਡੀ ਹੋ ਗਈਆਂ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਹੋਰ ਆਪਾਂ ਢੱਕ ਕੇ ਸੇਕ ਲਵਾਵਾਂਗੇ, ਤਾਂ ਕਿ ਚੰਗੀ ਤਰ੍ਹਾਂ ਇਹ ਬਣ ਜਾਣ ਤੇ ਵਧੀਆ ਸਵਾਦਿਸ਼ਟ ਸਬਜ਼ੀ ਆਪਣੀ ਰੈਡੀ ਹੋ ਜੇ। ਲਓ ਜੀ, ਦੋ ਤਿੰਨ ਮਿੰਟ ਆਪਾਂ ਢੱਕ ਕੇ ਰੱਖਤਾ ਸੀ ਤੇ ਹੁਣ ਦੇਖਦੇ ਹਾਂ ਆਪਾਂ, ਆਪਣੀ ਸਬਜ਼ੀ ਰੈਡੀ ਹੋ ਗਈ।
ਲਓ ਜੀ, ਆਪਣੀ ਸਬਜ਼ੀ ਬਣ ਕੇ ਪੂਰੀ ਚੰਗੀ ਤਰ੍ਹਾਂ ਰੈਡੀ ਹੋ ਗਈ। ਇਹ ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਸਵਾਦ, ਬਹੁਤ ਹੀ ਜ਼ਿਆਦਾ ਹੈਲਦੀ ਸਬਜ਼ੀ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। Thanks.